ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਜੀਤੇ ਜਗ ਜੀਤ। ਇਹ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਉਚਾਰਨ ਕੀਤੀ ਹੋਈ ਹੈ, ਜੋ ਕਿ ਜਪਜੀ ਸਾਹਿਬ ਜੀ ਦੀ ਅਠਾਈਵੀਂ ਪੌੜੀ ਵਿੱਚ ਦਰਜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਇਸ ਤੁਕ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਅਟਲ ਸੱਚਾਈ ਨੂੰ ਬਿਆਨ ਕੀਤਾ ਹੈ ਕਿ ਮਨੁੱਖ ਜਿਹੜਾ ਵਾ ਉਹ ਆਪਣੇ ਮਨ ਤੇ ਕਾਬੂ ਪਾ ਕੇ ਹੀ ਸਾਰੇ ਸੰਸਾਰ ਨੂੰ ਜਿੱਤ ਲੈਣ ਦੇ ਸਮਰੱਥ ਹੁੰਦਾ ਹੈ। ਭਾਵ ਮਨ ਦਾ ਜੇਤੂ ਜੱਗ ਜੇਤੂ ਹੋ ਜਾਂਦਾ ਹੈ। ਤੇ ਮਨ ਜਿਹੜਾ ਮਨ ਹੈ ਕੀ? ਮਨ ਜਿਹੜਾ ਵਾ ਉਹ ਇੱਕ ਸਰੀਰ ਦਾ ਇੱਕ ਸੂਖਮ ਅੰਗ ਹੈ, ਜੋ ਅਛੋਹ ਹੈ, ਅਦਿੱਸ ਹੈ, ਜਿਹੜਾ ਸਾਨੂੰ ਦਿਸਦਾ ਨਹੀਂ ਹੈ ਤੇ ਅਸੀਂ ਉਸਨੂੰ ਛੋਹ ਨਹੀਂ ਸਕਦੇ। ਮਨ ਜਿਹੜਾ ਵਾ ਉਹ ਅੱਖਾਂ ਨੂੰ ਵੇਖਣ, ਕੰਨਾਂ ਨੂੰ ਸੁਣਨ, ਨੱਕ ਨੂੰ ਸੁੰਘਣ, ਹੱਥਾਂ ਨੂੰ ਕੰਮ ਕਰਨ ਅਤੇ ਪੈਰਾਂ ਨੂੰ ਤੁਰਨ ਫਿਰਨ ਦੀ ਸ਼ਕਤੀ ਦਿੰਦਾ ਹੈ। ਭਾਵ ਮਨ ਜਿਹੜਾ ਹੈਗਾ ਵਾ ਉਹ ਮਨ ਦੇ ਇਹ ਗਿਆਨ ਇੰਦਰੀਆਂ ਜਿਹੜੀਆਂ ਸਾਡੀਆਂ ਹੈਗੀਆਂ ਵਾ, ਮਨ ਜਿਹੜਾ ਵਾ ਜੋ ਇਸ ਨੂੰ ਕੰਟਰੋਲ ਕਰ ਲੈਂਦਾ ਹੈ ਮਨ ਨੂੰ, ਉਹੀ ਸਮਝ ਲਓ ਜਿਹੜਾ ਵਾ ਜੱਗ ਨੂੰ ਜਿੱਤ ਲੈਂਦਾ ਹੈ। ਤੇ ਮਨ ਜਿਹੜਾ ਚੰਚਲ ਹੈਗਾ ਏ, ਇਹ ਤਾਂ ਸਭ ਨੂੰ ਹੀ ਪਤਾ ਏ, ਜੋ ਇੱਕ ਥਾਂ 'ਤੇ ਟਿਕ ਕੇ ਨਹੀਂ ਬੈਠਦਾ। ਅਸੀਂ ਸਵੇਰੇ ਪਾਠ ਕਰਦੇ ਹਾਂ, ਸਾਡੇ ਹੱਥ 'ਚ ਗੁਟਕਾ ਹੁੰਦਾ ਏ, ਪਰ ਮਨ ਸਾਡਾ ਹੈਗਾ ਵਿਦੇਸ਼ਾਂ ਨੂੰ ਦੌੜਿਆ ਹੁੰਦਾ ਏ। ਮਨ ਸਾਡਾ ਘਰ ਦੇ ਕੰਮਾਂ ਵਿੱਚ ਹੁੰਦਾ ਏ, ਮਨ ਸਾਡਾ ਬੱਚਿਆਂ ਦੇ ਵਿੱਚ ਹੁੰਦਾ ਹੈ। ਭਾਵ ਮਨ ਜਿਹੜਾ ਹੈਗਾ ਚੰਚਲ ਹੈਗਾ ਵਾ, ਇੱਕ ਥਾਂ 'ਤੇ ਟਿਕਦਾ ਨਹੀਂ ਹੈਗਾ। ਤੇ ਮਨ ਵਿੱਚ ਹੀ ਸਾਡੀਆਂ ਇੱਛਾਵਾਂ, ਲਾਲਸਾਵਾਂ, ਸੱਧਰਾਂ ਅਤੇ ਉਮੰਗਾਂ ਜਿਹੜੀਆਂ ਉਹ ਪਲਦੀਆਂ ਹਨ ਤਰ੍ਹਾਂ ਤਰ੍ਹਾਂ ਦੀਆਂ ਹੀ। ਮਨ ਦੇ ਹੁਕਮ ਵਿੱਚ ਹੀ ਜਿਹੜੀਆਂ ਸਾਡੀਆਂ ਗਿਆਨ ਇੰਦਰੀਆਂ ਵੀ ਕੰਮ ਕਰਦੀਆਂ ਨੇ ਤੇ ਇਸ ਵਿੱਚ ਇੱਛਾਵਾਂ ਵੀ ਪੈਦਾ ਹੁੰਦੀਆਂ ਰਹਿੰਦੀਆਂ ਨੇ, ਵੱਧਦੀਆਂ ਰਹਿੰਦੀਆਂ ਨੇ, ਘਟਦੀਆਂ ਰਹਿੰਦੀਆਂ ਨੇ। ਮਨ ਕਹਿੰਦਾ ਏ ਉਹ ਚੀਜ਼ ਲੈ ਲਈਏ, ਆਹ ਚੀਜ਼ ਲੈ ਲਈਏ। ਜਦੋਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਜਿਹੜਾ ਮਨੁੱਖ ਹੈਗਾ ਵਾ ਉਹ ਦੁਖੀ ਹੋ ਜਾਂਦਾ ਏ। ਤੇ ਇਹ ਜਿਹੜੀਆਂ ਇੱਛਾਵਾਂ ਵੀ ਹੈ, ਇੱਛਾਵਾਂ ਜਿਹੜੀਆਂ ਹੈਗੀਆਂ ਨਾ, ਆਹ ਲੈ ਲਓ, ਉਹ ਲੈ ਲਓ, ਉਹ ਲੈ ਲਓ, ਉਹੀ ਸਾਡੇ ਵਰਗੇ ਜਿਹੜੇ ਮਨੁੱਖ ਹੈਗੇ ਆ ਉਹਨਾਂ ਦੇ ਦੁੱਖਾਂ ਦਾ ਜਿਹੜਾ ਵਾ ਉਹ ਕਾਰਨ ਬਣਦੀਆਂ ਹੈਗੀਆਂ ਨੇ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਇਸ ਬਾਣੀ ਦੇ ਵਿੱਚ ਜਿਹੜਾ ਵਾ ਸਾਫ਼-ਸਾਫ਼ ਜਿਹੜਾ ਵਾ ਉਹ ਦੱਸਿਆ ਹੋਇਆ ਏ ਕਿ ਮਨੁੱਖ ਜਿਹੜਾ ਵਾ ਕਿਉਂ ਉਹਦੀਆਂ ਜਦੋਂ ਇੱਛਾਵਾਂ ਲਾਲਸਾਵਾਂ ਵੱਧਦੀਆਂ ਨੇ ਤੇ ਜਦੋਂ ਪੂਰੀਆਂ ਨਹੀਂ ਹੁੰਦੀਆਂ ਤਾਂ ਦੁਖੀ ਹੁੰਦਾ ਏ। ਦੁਖੀ ਹੋਣ ਦਾ ਕਾਰਨ ਹੀ ਇਹ ਹੈ ਕਿ ਜਿਹੜਾ ਵੱਧਦੀਆਂ ਜਿਹੜੀਆਂ ਮਨੁੱਖ ਦੀਆਂ ਲਾਲਚ ਲਾਲਚੀ ਜਿਹੜਾ ਲਾਲਚੀਪਨ ਹੈਗਾ ਵਾ, ਇੱਛਾਵਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਨਹੀਂ ਹੁੰਦੀਆਂ ਜਦੋਂ।
ਤੇ ਜਿਹੜਾ ਮਨੁੱਖ ਜਿਹੜਾ ਵਾ ਦੁੱਖਾਂ ਤੋਂ ਛੁਟਕਾਰਾ ਛੁਟਕਾਰਾ ਪਾਉਣ ਤੇ ਜ਼ਿੰਦਗੀ ਵਿੱਚ ਸਫਲ ਹੋਣ ਦੇ ਲਈ ਜਿਹੜਾ ਵਾ ਸਾਨੂੰ ਆਪਣੇ ਮਨ 'ਤੇ ਜਿਹੜਾ ਵਾ ਕਾਬੂ ਪਾਉਣ ਦੀ ਜਿਹੜੀ ਆ ਬਹੁਤ ਹੀ ਲੋੜ ਹੈਗੀ ਆ। ਕਿਉਂਕਿ ਜਿਹੜਾ ਵਿਅਕਤੀ ਜਿਹੜਾ ਆਪਣੀਆਂ ਇੱਛਾਵਾਂ ਨੂੰ ਆਪਣੇ ਤੱਕ ਸੀਮਤ ਰੱਖਦਾ, ਆਪਣੇ ਲਿਮਟ 'ਚ ਰੱਖਦਾ, ਘੇਰੇ 'ਚ ਰੱਖਦਾ ਹੈਗਾ ਵਾ, ਦੂਜਿਆਂ ਵੱਲ ਦੇਖ ਕੇ ਜਿਹੜਾ ਹੈਗਾ ਆਪਣਾ ਉਹ ਝੱਗਾ ਚੌੜ ਨਹੀਂ ਕਰਦਾ। ਜਿੱਦਾਂ ਕਿ ਕਹਾਵਤ ਹੈਗੀ ਆ ਕਿ ਜਿੰਨਾ ਚਾਦਰ ਜਿੰਨੀ ਤੁਹਾਡੀ ਹੁੰਦੀ ਨਾ, ਓਨੇ ਹੀ ਪੈਰ ਪਸਾਰਨੇ ਚਾਹੀਦੇ ਆ। ਦੂਜੇ ਦਾ ਘਰ ਦੇਖ ਕੇ, ਦੂਜੇ ਦੀਆਂ ਚੋਪੜੀਆਂ ਵੱਲ ਦੇਖ ਕੇ ਆਪਣੇ ਘਰ ਨੂੰ ਜਿਹੜਾ ਹੈਗਾ ਉਹ ਤਬਾਹ ਨਹੀਂ ਕਰਨਾ ਚਾਹੀਦਾ। ਅਤੇ ਫਿਰ ਉਹੀ ਗੱਲ ਕਿ ਮਨੁੱਖ ਜਿਹੜਾ ਹੈਗਾ ਵਾ ਜਦੋਂ ਆਪਣੇ ਮਨ ਨੂੰ ਕਾਬੂ ਵਿੱਚ ਰੱਖਦਾ ਵਾ, ਤਾਂ ਫਿਰ ਫੁਰਨਿਆਂ ਅਤੇ ਤ੍ਰਿਸ਼ਨਾਵਾਂ ਦਾ ਜਿਹੜਾ ਉਹ ਤਿਆਗ ਜਿਹੜਾ ਉਹ ਵੀ ਹੋ ਜਾਂਦਾ ਹੈਗਾ, ਕਿਉਂਕਿ ਮਨੁੱਖ ਨੇ ਆਪਣੇ ਮਨ ਨੂੰ ਕਾਬੂ ਵਿੱਚ ਰੱਖ ਲਿਆ, ਉਹ ਹੋਰ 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 ਜਿਹੜਾ ਭਟਕਦਾ ਨਹੀਂ ਹੈਗਾ ਕਿ ਮੈਂ ਇਹ ਵੀ ਲੈ ਲਾਂ, ਉਹ ਵੀ ਲੈ ਲਾਂ। ਅਤੇ ਜਦੋਂ ਮਨੁੱਖ ਆਪਣੀਆਂ ਇੱਛਾਵਾਂ ਨੂੰ ਆਪਣੇ ਘੇਰੇ 'ਚ ਰੱਖਦਾ ਵਾ, ਸੀਮਿਤ ਰੱਖਦਾ, ਤਾਂ ਹਮੇਸ਼ਾ ਜਿਹੜਾ ਵਾ ਉਹ ਸੁਖੀ ਰਹਿੰਦਾ ਹੈਗਾ, ਉਹ ਦੁਖੀ ਨਹੀਂ ਹੁੰਦਾ ਮਨ ਦੇ ਅੰਦਰੋਂ। ਅਤੇ ਮਨ 'ਤੇ ਕਾਬੂ ਪਾਉਣ ਨਾਲ ਮਨੁੱਖ ਜਿਹੜਾ ਹੈਗਾ ਉਹਦੇ ਅੰਦਰ ਪਰਉਪਕਾਰ, ਨੇਕੀ ਜੇ ਜਿਹੜੇ ਗੁਣ ਹੈਗੇ ਨੇ ਉਹ ਪੈਦਾ ਹੋ ਜਾਂਦੇ ਨੇ। ਅਤੇ ਫਿਰ ਉਹ ਜਿੱਦਾਂ ਉਹ ਹਾਲਤ ਹੋ ਜਾਂਦੀ ਹੈ ਨਾ ਕਿ ਨਾ ਕੋ ਬੈਰੀ ਨਾ ਹੀ ਬੇਗਾਨਾ, ਵੀ ਹਰ ਇੱਕ ਨੂੰ ਜਿਹੜਾ ਹੈਗਾ ਵਾ ਉਹ ਆਪਣਾ ਸਮਝਦਾ ਹੈਗਾ, ਕਿਸੇ ਨੂੰ ਪਰਾਇਆ ਨਹੀਂ ਸਮਝਦਾ। ਸਰਬ ਜਿਹੜਾ ਵਾ ਸਾਂਝਾ ਧਰਮ ਜਿਹੜਾ ਹੈਗਾ ਵਾ ਉਹ ਗੁਣ ਜਿਹੜਾ ਉਹ ਅਪਣਾ ਲੈਂਦਾ, ਕਿਸੇ ਨੂੰ ਮੰਦਾ ਬੋਲ ਨਹੀਂ ਸਕਦਾ, ਮਾੜਾ ਬੋਲ ਨਹੀਂ ਸਕਦਾ, ਕਿਸੇ ਨੂੰ ਦੁਖੀ ਦੇਖ ਨਹੀਂ ਸਕਦਾ ਮਨ ਫਿਰ ਜਿਸ ਦਾ ਆਪਣੇ ਮਨ ਦੇ ਵਿੱਚ ਜੋ ਵਿਅਕਤੀ ਆਪਣੇ ਮਨ ਨੂੰ ਕਾਬੂ 'ਚ ਕਰ ਲੈਂਦਾ ਏ। ਅਤੇ ਇਸ ਮਨ ਨੂੰ ਕਾਬੂ ਕਰਨਾ ਹੀ ਜਿਹੜਾ ਵਾ ਬਾਬਾ ਜੀ ਕਹਿੰਦੇ ਕਿ ਬਹੁਤ ਔਖਾ ਹੈਗਾ ਏ, ਕਿਉਂਕਿ ਥਾਂ ਥਾਂ 'ਤੇ ਭਟਕਦਾ ਏ। ਅਤੇ ਜਿਹੜੇ ਲੋਕ ਜਿਹੜੇ ਹੈਗੇ ਆ ਮਨ ਨੂੰ ਜਿੱਤ ਲੈਂਦੇ ਹੈਗੇ ਨੇ, ਉਹ ਫਿਰ ਪੂਜਣਯੋਗ ਹੋ ਜਾਂਦੇ ਨੇ। ਲੋਕ ਜਿਹੜੇ ਹੈਗੇ ਨੇ ਉਹ ਸਾਡੇ ਵਰਗੇ ਲੋਕ ਜੋ ਹੈ ਉਹਨਾਂ ਨੂੰ ਆਪਣਾ ਆਦਰਸ਼ ਮੰਨ ਲੈਂਦੇ ਨੇ। ਇਸ ਤਰ੍ਹਾਂ ਮਨ ਦਾ ਜਿਹੜਾ ਹੈਗਾ ਵਾ ਜੇਤੂ, ਉਹ ਸਾਰੇ ਜੱਗ 'ਤੇ ਜਿਹੜਾ ਵਾ ਉਹ ਜਿੱਤ ਪ੍ਰਾਪਤ ਕਰ ਲੈਂਦਾ ਹੈ। ਮਨ ਜੀਤੇ ਜਗ ਜੀਤ। ਪਰ ਜਿਹੜੇ ਲੋਕ ਜਿਹੜੇ ਹੈਗੇ ਸਾਡੇ ਵਰਗੇ ਆਪਣੇ ਮਨ ਨੂੰ ਜਿੱਤ ਨਹੀਂ ਸਕਦੇ, ਇਹ ਲੈ ਲਾ, ਉਹ ਲੈ ਲਾ, ਇੱਛਾਵਾਂ ਤਰ੍ਹਾਂ ਤਰ੍ਹਾਂ ਦੀਆਂ ਉਹਦੇ ਕੋਲ ਹੁੰਦੀਆਂ ਨੇ, ਉਹ ਫਿਰ ਸਾਡੇ ਵਰਗੇ ਮਨਮੁਖ ਵਿਅਕਤੀ ਜਿਹੜੇ ਉਹ ਕਹਾਉਂਦੇ ਹਨ। ਅਤੇ ਅਜਿਹੇ ਲੋਕਾਂ ਦਾ ਜਿਹੜਾ ਸੰਸਾਰ ਵਿੱਚ ਆਉਣਾ ਨਾ ਆਉਣਾ ਜਿਹੜਾ ਵਾ ਉਹ ਇੱਕ ਸਮਾਨ ਹੀ ਹੁੰਦਾ ਹੈ। ਧੰਨਵਾਦ ਜੀ।